ਬਹੁਤ ਵਧੀਆ ਲੱਗਦਾ ਭਾਜੀ, ਸਕੂਨ ਆ ਜ਼ਿੰਦਗੀ 'ਚ। ਇਹ ਆ ਵੀ ਇੱਥੇ ਖੇਡੋ, ਇੰਡੀਆ ਖੇਡੋ, ਪੰਜਾਬ, ਜਿੱਥੇ ਮਰਜ਼ੀ ਖੇਡੋ ਹਨਾ, ਬੰਦਾ ਤੰਦਰੁਸਤ ਚਾਹੀਦਾ, ਗਰਾਊਂਡਾਂ 'ਚ ਚਾਹੀਦਾ, ਕਬੱਡੀ ਖੇਡਦਾ ਹੋਣਾ ਚਾਹੀਦਾ। ਘਰ ਬਹਿਣਾ ਪਲੇਅਰ ਲਈ ਬਹੁਤ ਔਖਾ। ਬਸ ਇਸੇ ਤਰੀਕੇ ਨਾਲ ਵੇਖਦੇ ਆ ਵੀ ਕਬੱਡੀ ਖੇਡੀਏ, ਇੱਥੇ ਖੇਡੀਏ ਜਾਂ ਪੰਜਾਬ ਖੇਡੀਏ, ਬਸ ਖੇਡਦੇ ਗਰਾਊਂਡਾਂ 'ਚ ਦੇਖਦੇ ਰਹੀਏ।
ਜਦੋਂ ਅੱਜ ਨਾ ਸਵੇਰੇ ਪਿਰਤੇ ਨਾਲ ਲੰਮੀ ਚੌੜੀ ਗੱਲ ਹੋਈ ਸੋਸ਼ਲ ਮੀਡੀਆ ਤੇ ਨਾ, ਜਦੋਂ ਲਿਖ ਕੇ ਪਾ ਦਿੰਦੇ ਆ ਗੋਪੀ ਦੇ ਨਾਲ ਤੁਸੀਂ ਖੇਡੇ, ਉਹਦੇ ਨਾਲ ਆਏ, ਫਿਰ ਰੌਲਾ ਰੱਪਾ ਜਿਹਾ ਹੋ ਗਿਆ, ਸੋਸ਼ਲ ਮੀਡੀਆ ਬੜਾ ਕੁਝ ਕਰ ਦਿੰਦਾ ਇੱਧਰ ਉੱਧਰ, ਇਹ ਚੀਜ਼ ਨੂੰ ਕਿਵੇਂ ਦੇਖਦੇ ਹੋ ਤੁਸੀਂ? ਕਰਨਾ ਚਾਹੁੰਦੇ ਕੋਈ ਟਿੱਪਣੀ ਕਲੈਰੀਫਾਈ?
ਭਾਈ ਕੋਈ ਟਿੱਪਣੀ ਨਹੀਂ ਕਰਨਾ, ਲੋਕਾਂ ਨੂੰ ਕਿਸੇ ਨੂੰ ਕਿਸੇ ਗੱਲ ਦਾ ਨਹੀਂ ਪਤਾ ਹਨਾ, ਆਪਣੇ ਆਪੇ ਕਿਆਫੇ ਲਾਉਂਦੇ। ਮੈਂ ਤਾਂ ਕਿਸੇ ਨੂੰ ਮਾੜਾ ਨਾ ਕਹੋ, ਸਾਰੇ ਮਾਵਾਂ ਦੇ ਪੁੱਤ ਆ ਹਨਾ, ਆਪਣੀ ਮਾਂ ਨੂੰ ਹਰ ਇੱਕ ਨੂੰ ਆਪਦਾ ਪੁੱਤ ਪਿਆਰਾ ਆ, ਕਿਸੇ ਨੂੰ ਆਪਾਂ ਮਾੜਾ ਕਿਉਂ ਕਹਿਣਾ ਹਨਾ? ਜਿੰਨਾ ਚਿਰ ਆਪਾਂ ਨੂੰ ਬਿਜਲੀਆਂ ਅਸਲੀ ਕੁਛ ਨਹੀਂ ਪਤਾ, ਆਪਾਂ ਕਿਸੇ ਨੂੰ ਗਲਤ ਨੂੰ ਗਲਤ ਵੀ ਨਹੀਂ ਕਹਿਣਾ, ਸਹੀ ਨੂੰ ਸਹੀ ਵੀ ਨਹੀਂ ਕਹਿਣਾ ਚਾਹੀਦਾ। ਬਸ ਕਬੱਡੀ ਦਾ ਸਵਾਦ ਲਓ, ਉਹ ਆਪਸੀ ਮੈਟਰ ਆ ਸਾਡਾ ਹਨਾ, ਉਹ ਸਾਨੂੰ ਪਤਾ ਹੈ ਹਨਾ, ਤੇ ਬਾਕੀ ਲੋਕਾਂ ਨੂੰ ਨਹੀਂ ਪਤਾ, ਬਸ ਤੁਹਾਨੂੰ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ।
ਵੈਰੀ ਗੁੱਡ, ਬਹੁਤ ਵਧੀਆ।
ਸਹੀ ਹੈ ਨਾ?
ਤੇ ਕਿਵੇਂ ਆ ਮਿਹਨਤ, ਕਿਵੇਂ ਆ, ਕਿੰਨੀ ਕਾ?
ਵਧੀਆ ਭਾਜੀ, ਵਧੀਆ ਤਿਆਰੀ ਕੀਤੀ ਸੀ ਤੇ ਥੋੜਾ ਜਿਹਾ ਜਿੱਦਾਂ ਇੱਥੇ ਤੁਹਾਨੂੰ ਪਤਾ ਮੌਸਮ ਥੋੜਾ ਡਰਾਈ ਆਇਆ ਹੀ ਸੀ ਤੇ ਥੋੜੀ ਇੱਕ ਮੋਢੇ ਤੇ ਲੱਗ ਗਈ ਖਿੱਚ, ਇੱਕ ਗੋਡੇ ਤੇ, ਬਾਕੀ ਠੀਕ ਹੀ ਆ, ਤਕਰੀਬਨ ਸਹੀ ਆ।
ਗੁੱਡ ਲੱਕ, ਸ਼ੁਭ ਸ਼ਾਮਾਂ। ਫਿਰ ਖੁੱਲੇ।